ਦੇਖਾ ਆਏ ਕੱਢਣਾ ਹੁਣ ਤਰਲੋਚਨ ਨੂੰ ਫੋਨ ਕਰਤਾ।
ਠੀਕ ਹੈ, ਬਹੁਤ ਮਾੜੀ ਗੱਲ ਹੈ। ਇਹਦਾ ਤੁਰੰਤ ਇਹਨਾਂ ਨੂੰ ਜਾਰੀ ਕਰਨਾ ਚਾਹੀਦਾ ਮੁਆਵਜ਼ਾ। ਜਿਹੜੀ ਕੇਂਦਰ ਸਰਕਾਰ ਦੀ ਪਾਲਿਸੀ ਹੈ ਨਾ ਜੀ, ਹੁਣ ਉਹ ਇਹ ਨੇ ਵੀ ਤੁਸੀਂ ਐ ਨਹੀਂ ਹੈਗਾ ਕਿ ਆਪਦੇ ਆਪ ਜਿਹਦੇ ਤੇ ਪਰਸੋਂ ਨੂੰ ਘਰ ਬਣ ਜਾਊਗਾ। ਉਹ ਤਾਂ ਹੁਣ ਆਨਲਾਈਨ ਸਿਸਟਮ ਹੈਗਾ ਤੁਹਾਡਾ ਅਪਲਾਈ ਕਰਨ ਦਾ, ਉਹ ਥੋੜੀ ਦੇਰ ਲਈ ਖੋਲਦੇ ਨੇ ਤਾਂ ਕਿ ਕੋਈ ਅਪਲਾਈ ਨਾ ਕਰ ਸਕੇ।
ਇੱਕ ਤਾਂ ਇਹਨਾਂ ਦਾ ਆਧਾਰ ਕਾਰਡ।
ਤੁਸੀਂ ਡੀਸੀ ਸਾਹਿਬ ਨੂੰ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਹੈ ਜੀ?
ਆਜੋ ਜੀ।
ਕੁਛ ਵੀ ਨਹੀਂ ਹੋਇਆ ਜੀ, ਸਾਡਾ ਕੋਈ ਸੁਣਾਈ ਨਹੀਂ ਕਰਦਾ। ਸਾਡੇ ਸੀਵਰੇਜ ਉੱਤੋਂ ਦੀ ਹੋਏ ਪਏ, ਉਹ ਵੀ ਨਹੀਂ ਸੁਣਾਈ ਕੀਤੀ ਕਿ ਕਿਸੇ ਨੇ ਆ ਕੇ।
ਇੱਕ ਤਾਂ ਇਹਨੂੰ
ਇਹ ਹੁੰਦਾ ਤੇ ਹੁਣ ਇਹਨਾਂ ਨੇ ਉਲਟ ਕੀਤਾ ਹੋਇਆ ਜੀ, ਹੁਣ ਇਹਨਾਂ ਨੇ ਆਨਲਾਈਨ ਕਰਦੇ ਨੇ, ਫੋਟੋਆਂ ਵਗੈਰਾ ਖਿੱਚ ਕੇ ਉਹਦੇ ਤੇ।
ਉਹ ਹੈਗਾ ਘਰੇ।
ਡਾਕਟਰ ਸਾਹਿਬ, ਇਹਨਾਂ ਦਾ ਨਾ ਉਹ ਲੈ ਲਿਓ।
ਹੁਣ ਅੱਜ 10 ਦਿਨ ਹੋ ਗਏ, ਕਦੇ ਕੋਈ ਇਹਨਾਂ ਤੇ ਬਿਮਾਰੀ ਦਾ ਘਰ ਹੀ ਆ, ਤੁਸੀਂ ਦੇਖ ਲਓ ਹੁਣ ਆਪ ਹੀ ਦੇਖ ਲਓ, ਹੈਗਾ ਕਿ ਨਹੀਂ ਦੱਸੋ।
ਬਿਲਕੁਲ, ਬਹੁਤ ਬਹੁਤ ਬੁਰੀ ਹਾਲਤ ਹੈ, ਬਹੁਤ ਬੁਰੀ ਹਾਲਤ।
ਸਾਡਾ ਗਰੀਬਾਂ ਦਾ ਕੀ ਬਣੂਗਾ ਜਦੋਂ ਆਹ ਬਿਮਾਰੀ ਫੈਲ ਗਈ ਇੱਥੇ? ਕੀ ਕਰ ਲਾਂਗੇ ਅਸੀਂ ਜਦੋਂ ਸਾਨੂੰ ਊਂ ਨਹੀਂ ਕੋਈ ਆ ਕੇ ਪੁੱਛਦਾ ਹੈਗਾ?
ਜਦੋਂ ਪਹਿਲਾਂ ਤਾਂ ਛੱਤ ਡਿੱਗ ਕੇ ਮਰ ਜਾਂਦੇ, ਜੇ ਉਹਨਾਂ ਨੂੰ ਬਚਣਾ ਤਾਂ ਬਿਮਾਰੀਆਂ ਨਾਲ ਸਾਨੂੰ।
ਫੇਰ ਛੁੱਟੀ ਲਵਾ ਕੇ ਬੱਚੇ ਨੂੰ ਇੱਥੇ ਲਿਆ ਕੇ ਮੰਜੇ ਹੀ ਅੰਦਰ ਪਾਏ, ਰਾਤ ਦਾ ਸੁੱਕੇ ਬਾਲੇ। ਇਹ ਤਾਂ ਤੇਰੇ ਬਸਤੀ ਵਾਲੇ ਚੰਗੇ ਸੀ ਜਿਹੜਾ ਖਿੱਚ ਕੇ ਬਾਹਰ ਕੱਢ ਲਏ ਮੈਨੂੰ। ਜਦੋਂ ਮੇਰੇ ਜਵਾਕਾਂ ਨੂੰ ਕੁਛ ਮੈਨੂੰ ਕਿਹਨੇ ਪੁੱਛਣਾ ਸੀਗਾ ਇੱਥੇ?
ਆ ਫੋਨ ਦੇਖੋ।
ਸਾਨੂੰ ਤਾਂ ਹੈ ਨਹੀਂ ਜੀ ਕਿਸੇ ਦਾ ਸਹਾਰਾ।
ਕੱਲ੍ਹ ਦਾ ਦਿਨ ਅਟਕ ਲਓ ਜੀ, ਉਸ ਤੋਂ ਬਾਅਦ ਹਰਿੰਦਰ ਜੀ ਨਾਲ ਤੁਸੀਂ ਸੰਪਰਕ ਕਰ ਲਿਓ, ਐਪਲੀਕੇਸ਼ਨ ਲਿਖਾ ਲਾਂਗੇ ਤੁਹਾਡੀ। ਮੈਨੂੰ ਹਰਿੰਦਰ ਜੀ ਤੁਸੀਂ ਟੈਲੀਫੋਨ ਕਰ ਦਿਓ, ਆਪਾਂ ਡੀ ਸਾਹਿਬ ਨੂੰ ਮਿਲ ਲੈਂਦੇ ਹਾਂ।
ਇਹ ਮੀਂਹ ਤੋਂ ਬਾਅਦ ਵੀ ਨਹੀਂ ਆਇਆ ਉਹ।
ਨਾ ਕੁਛ ਨਹੀਂ, ਅੱਜ ਹੀ ਨਹੀਂ ਵੜਿਆ ਗਾ।
ਚਲੋ ਉਹ ਤਾਂ ਇੱਕਦਮ ਤਾਂ ਐ ਸੀ ਵੀ ਮੀਂਹ ਨਹੀਂ ਸੀ ਹਟਦਾ।
ਮੰਡੀ 'ਚ ਸਾਰਿਆਂ ਨੇ ਤਰਪਾਲਾਂ ਵੰਡੀਆਂ, ਅਸੀਂ ਮੁੱਲ ਲਿਆ ਕੇ ਪਾਈਆਂ ਤਰਪਾਲਾਂ। ਸਾਨੂੰ ਕਿਸੇ ਇਹ ਨਹੀਂ ਕਹਿ ਲਿਆ ਵੀ ਤੁਸੀਂ ਤਰਪਾਲਾਂ ਹੀ ਲੈ ਲਓ।
ਅੱਛਾ, ਜਿਹੜੇ ਨਗਰ ਕੌਂਸਲ ਨੇ ਜਾਂ ਪੰਜਾਬ ਸਰਕਾਰ ਨੇ ਤੁਹਾਨੂੰ ਕੋਈ ਤਰਪਾਲ ਤੱਕ ਵੀ ਦਿੱਤੀ ਨਹੀਂ ਕੋਈ?
ਨਾ ਕਿਸੇ ਨੇ ਨੀ ਸਾਨੂੰ ਤਾਂ ਦਿੱਤੀ ਤਰਪਾਲ, ਨਾ ਕੁਛ ਵੀ ਨਹੀਂ।
ਸਹਾਇਤਾ ਤਾਂ ਬਹੁਤ ਵੱਡੀ ਗੱਲ ਹੈ ਜਿਹੜੀ ਆਪਾਂ ਕਿਸੇ ਨੂੰ ਕਹਿੰਦੇ ਵੀ ਤੁਹਾਡਾ ਘਰ ਪਵਾ ਕੇ ਦੇਵੇ ਜਾਂ ਕੋਈ ਹੋਰ ਕਰੇ।
ਹਜੇ ਸਾਨੂੰ ਐਮਸੀ ਨੇ, ਉਹਨੇ ਦੂਜੇ ਨੇ ਧਰਮੇ ਨੇ, ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਆ ਜਾ ਮੈਂ ਦੇਵਾਂ ਤੈਨੂੰ ਤਰਪਾਲ।
ਧਰਮਪਾਲ ਸ਼ਰਮਾ
ਉਹਨੇ ਲੈ ਕੇ ਦਿੱਤਾ ਮੈਨੂੰ ਕਾਗਜ਼ ਵਿਚਾਰੇ ਨੇ। ਇਹ ਤਾਂ ਉਹੀ ਚੰਗਾ ਰਹਿ ਗਿਆ।
ਨਾ ਨਗਰ ਕੌਂਸਲ ਨੇ ਨਾ ਲਾਭ ਸਿੰਘ ਨੇ।
ਕਿਸੇ ਨੇ ਸਾਨੂੰ ਪੁੱਛਿਆ ਵੀ ਨਹੀਂ ਵੀ ਤੁਸੀਂ ਹੈਗੇ ਕਿ ਹੈ ਨਹੀਂ ਬਸਦੇ ਇੱਥੇ ਬਸਤੀ ਦੇ ਵਿੱਚ।
ਠੀਕ ਹੈ। ਭਗਵੰਤ ਮਾਨ ਤਾਂ ਰੰਗਲੇ ਪੰਜਾਬ ਦੀਆਂ ਗੱਲਾਂ ਕਰਦਾ, ਕਹਿੰਦੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ।
ਹਾਂਜੀ ਅਮਨਦੀਪ ਜੀ, ਤੁਸੀਂ ਅੱਜ ਜੋ ਹੜ੍ਹਾਂ ਕਾਰਨ ਪ੍ਰਭਾਵਿਤ ਲੋਕ ਹੋਏ ਨੇ, ਉਹਨਾਂ ਦੇ ਘਰਾਂ ਦਾ ਜਾਇਜ਼ਾ ਲੈਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਤਪੇ ਦੇ ਵਿੱਚ ਢਿੱਲਵਾਂ ਰੋਡ ਤੇ ਗੈਸ ਏਜੰਸੀ ਦੇ ਨਜ਼ਦੀਕ ਦਲਿਤ ਬਸਤੀ ਦਾ ਦੌਰਾ ਕੀਤਾ ਜੀ। ਉੱਥੇ ਦੋ ਤਿੰਨ ਘਰ ਮੈਂ ਦੇਖੇ ਨੇ, ਉਹਨਾਂ ਦੇ ਵਿੱਚ ਜਿਨ੍ਹਾਂ ਦੀ ਛੱਤਾਂ ਡਿੱਗ ਚੁੱਕੀਆਂ ਨੇ ਮੀਂਹ ਦੀ ਵਜ੍ਹਾ ਨਾਲ। ਉੱਥੇ ਤਾਂ ਬੜਾ ਇੱਕ ਜਾਨੀ ਨੁਕਸਾਨ ਹੋਣ ਤੋਂ ਵੀ ਬਚ ਗਿਆ, ਉਹਨਾਂ ਦੇ ਸੱਟਾਂ ਸੁੱਟਾਂ ਵੀ ਕਾਫੀ ਲੱਗੀਆਂ ਨੇ ਬੱਚਿਆਂ ਦੇ, ਤੇ ਜਾਨੀ ਨੁਕਸਾਨ ਤੋਂ ਤਾਂ ਚਲੋ ਬਚ ਗਿਆ, ਪਰ ਉਹਨਾਂ ਦੇ ਜਿਹੜੇ ਘਰਾਂ ਦਾ ਹਾਲਤ ਸੀ ਬਹੁਤ ਬੁਰੀ ਹਾਲਤ ਹੈ। ਤੇ ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਗੰਦ ਦੀ ਹਾਲਤ ਹੈ, ਨਗਰ ਕੌਂਸਲ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਉਹ ਵੀ ਬਹੁਤ ਬੁਰੀ ਹਾਲਤ ਹੈ ਤੇ ਘਰਾਂ ਦਾ ਡਿੱਗ ਗਿਆ। ਉਹਨਾਂ ਨੂੰ ਅਸੀਂ ਪੁੱਛਿਆ ਵੀ ਕੋਈ ਤੁਹਾਡੇ ਕੋਲ ਨਗਰ ਕੌਂਸਲ ਦਾ ਜਾਂ ਕੋਈ ਪੰਜਾਬ ਸਰਕਾਰ ਦਾ ਕੋਈ ਅਧਿਕਾਰੀ, ਕੋਈ ਲਾਭ ਸਿੰਘ ਉਗੋਕੇ ਜਾਂ ਕੋਈ ਹੋਰ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਕੋਈ ਸਾਰ ਲੈਣ ਆਇਆ ਹੋਵੇ? ਉਹ ਕਹਿੰਦੇ ਸਾਡੀ ਅੱਜ ਤੱਕ ਕਿਸੇ ਨੇ ਕੋਈ ਸਾਰ ਨਹੀਂ ਲੈਤੀ ਜੀ। ਈਵਨ ਜਿਹੜਾ ਉੱਥੇ ਉਹਦਾ ਤਰਪਾਲ ਵਗੈਰਾ ਪਾਉਣ ਦਾ ਵੀ ਸਿਸਟਮ ਸੀਗਾ, ਉਹ ਵੀ ਕਿਸੇ ਥਰਡ ਪਰਸਨ ਨਹੀਂ ਦਿੱਤਾ। ਨਗਰ ਕੌਂਸਲ ਜਾਂ ਸਰਕਾਰ ਦੀ ਤਰਫ ਤੋਂ ਕੋਈ ਇਸ ਤਰ੍ਹਾਂ ਦੀ ਹੈ ਨਹੀਂ। ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਬਹੁਤ ਬੱਤਰ ਜ਼ਿੰਦਗੀ ਜੀ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਇਹ ਹੈ ਕਿ ਉਹਨਾਂ ਦੀ ਜਿਹੜੀ ਸਾਰ ਹੈ ਤੁਰੰਤ ਲੈਣੀ ਚਾਹੀਦੀ ਹੈ। ਜਿਹੜੇ ਘਰਾਂ ਨੂੰ ਕੱਚੇ ਘਰਾਂ ਦੇ ਆਪਾਂ ਪੈਸੇ ਪਹਿਲਾਂ ਵੀ ਦੇ, ਅਸਲ ਤਾਂ ਉਹਨਾਂ ਦਾ ਚਾਹੀਦਾ ਤਾਂ ਇਹ ਸੀ ਕਿ ਜਿਹੜੀ ਥੋੜ੍ਹੀ ਦੇਰ ਪਹਿਲਾਂ ਹੀ ਸਰਵੇ ਹੋਇਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਆਹ ਨੌਬਤ ਨਾ ਆਉਂਦੀ ਜੇ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਘਰ ਪਾਏ ਗਏ ਹੁੰਦੇ। ਚਲੋ ਜੋ ਵੀ ਹੋਇਆ ਠੀਕ ਹੈ, ਪਰ ਹੁਣ ਵੀ ਜੇ ਉਹਨਾਂ ਦੀ ਜਿਹੜੀ ਉਹਦੀ ਹਾਲਤ ਹੈ ਉਹਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦੇ ਜਿਹੜੀ ਵਿੱਤੀ ਤੌਰ ਤੇ ਸਹਾਇਤਾ ਕੀਤੀ ਜਾਵੇ ਤੇ ਤੁਰੰਤ ਉਹਨਾਂ ਦੇ ਘਰ ਨੂੰ ਪਵਾਏ ਜਾਣ। ਹੁਣ ਉਹਨਾਂ ਦੀ ਹਾਲਤ ਹੈ ਬਹੁਤ ਬੁਰੀ ਹਾਲਤ ਹੈ।